ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sandeep Creations ਤੇ। ਹਾਜ਼ਰ ਹੋਏ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਨਵੇਂ-ਨਵੇਂ ਡਿਜ਼ਾਈਨ ਲੈ ਕੇ। ਹਾਂਜੀ, ਇਹ ਸਾਡੇ ਅੱਜ ਦੇ ਕਲੈਕਸ਼ਨ ਦਾ ਪਹਿਲਾ ਡਿਜ਼ਾਈਨ ਆ ਜੀ। ਇਹ ਮਸਲੀਨ, ਚੈੱਕ ਮਸਲੀਨ ਦੇ ਉੱਪਰ ਬਣਿਆ ਆ। ਇਹਦੇ ਪੈਨਲ ਬਣੇ ਆ। ਬਹੁਤ ਹੀ ਪਿਆਰਾ ਤੇ ਸਫਾਈ ਦਾ ਕੰਮ ਆ ਤੇ ਕਲਰ ਕੰਟਰਾਸਟ ਬਹੁਤ ਹੀ ਪਿਆਰੇ ਆ। ਪੈਨਲ ਬਣੇ ਆ ਤੇ ਵਿੱਚ ਛੋਟੀ ਛੋਟੀ ਬੂਟੀ ਬਣਾਈ ਆ। ਤੁਸੀਂ ਕੰਮ ਦੇਖੋ, ਕਿੰਨੀ ਸਫਾਈ ਦਾ ਤੇ ਬਰੀਕੀ ਦਾ ਕੰਮ ਆ। ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਆ। ਆਹ ਵਰਕ ਇਹਦੇ ਬਾਜੂ ਤੇ ਆਏਗਾ। ਬਹੁਤ ਪਿਆਰਾ ਸੂਟ ਰੈਡੀ ਹੋਇਆ ਹੈ। ਇਹ ਸੂਟ ਨੂੰ ਤੁਸੀਂ ਕਿਸੇ ਵੀ ਕਲਰ ਉੱਪਰ ਰੈਡੀ ਕਰਵਾ ਸਕਦੇ ਹੋ ਔਰ ਬਹੁਤ ਹੀ ਜਾਇਜ਼ ਰੇਟਾਂ ਦੇ ਉੱਪਰ ਤੁਸੀਂ ਇਹ ਵਰਕ ਕਰਵਾ ਸਕਦੇ ਹੋ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਦਾਂ ਦੇ ਹੋਰ ਪਿਆਰੇ ਡਿਜ਼ਾਈਨ ਦੇਖਣ ਲਈ, ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਦਾ ਲੱਗਿਆ। ਹਾਂਜੀ, ਇਹ ਡਿਜ਼ਾਈਨ ਕਾਟਨ ਦੇ ਸਟੱਫ ਤੇ ਰੈਡੀ ਕੀਤਾ ਆ। ਇਹਦੇ ਚਾਕਾਂ ਤੇ ਕੰਮ ਆਏਗਾ। ਬਹੁਤ ਪਿਆਰਾ ਤੇ ਬਹੁਤ ਸਫਾਈ ਦੇ ਨਾਲ ਕੰਮ ਹੋਇਆ ਆ। ਦੋਨਾਂ ਚਾਕਾਂ ਤੇ ਇਦਾਂ ਕੰਮ ਆਏਗਾ। ਇਹ ਕੰਮ ਇਹਦੀ ਬਾਜੂ ਤੇ ਆਏਗਾ। ਬਹੁਤ ਪਿਆਰਾ ਪੀਸ ਰੈਡੀ ਹੋਇਆ ਹੈ ਇਹ ਵੀ। ਇਹਨੂੰ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਤੁਸੀਂ ਨੇੜੇ ਤੋਂ ਡਿਜ਼ਾਈਨ ਦੀ ਸਫਾਈ ਚੈੱਕ ਕਰ ਸਕਦੇ ਹੋ। ਬਹੁਤ ਪਿਆਰਾ ਡਿਜ਼ਾਈਨ ਜਿਹੜਾ ਰੈਡੀ ਹੋਇਆ ਹੈ। ਇਹ ਵੀ ਡਿਜ਼ਾਈਨ ਜਿਹੜਾ ਹੈ, ਇਹ ਵੀ ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਪਹਿਲਾਂ ਅਸੀਂ ਇਹਨੂੰ ਸਕਿਨ ਵਾਈਟ ਕਲਰ ਤੇ ਬਣਾ ਚੁੱਕੇ ਹਾਂ, ਹੁਣ ਇਹ ਲੈਮਨ ਕਲਰ ਤੇ ਬਣਾਇਆ ਆ। ਇਦਾਂ ਇਹਦੇ ਚਾਕਾਂ ਤੇ ਤੇ ਘੇਰੇ ਤੇ ਕੰਮ ਆਏਗਾ, ਵਿੱਚ ਫਲਾਵਰ ਬਣੇ ਆ। ਸੇਮ ਵਰਕ ਜਿਹੜਾ ਹੈ ਇਹਦੀਆਂ ਬਾਜੂ ਤੇ ਆਏਗਾ, ਵੇਲ ਉੱਪਰ ਫਲਾਵਰ। ਤੁਸੀਂ ਵੀ ਇਹਨੂੰ ਕਿਸੇ ਵੀ ਕਲਰ ਵਿੱਚ ਕਸਟਮਾਈਜ਼ ਕਰਵਾ ਸਕਦੇ ਹੋ। ਸਾਡਾ ਨੰਬਰ ਜਿਹੜਾ ਡਿਸਕ੍ਰਿਪਸ਼ਨ ਵਿੱਚ ਮੈਂਸ਼ਨ ਹੈ, ਤੁਸੀਂ ਸਾਨੂੰ WhatsApp ਕਰਕੇ ਫੈਬਰਿਕ ਦੀ ਪ੍ਰਾਈਸ ਦੀ ਜਾਣਕਾਰੀ ਲੈ ਸਕਦੇ ਆ। ਬਹੁਤ ਪਿਆਰਾ ਡਿਜ਼ਾਈਨ ਬਣਿਆ ਆ।
ਅਸੀਂ ਇਹ ਡਿਜ਼ਾਈਨ ਰੈਡੀ ਕਰਦੇ ਪਏ ਹਾਂ। ਇਹ ਬਲੈਕ ਕਲਰ ਦੇ ਉੱਪਰ ਰੈਡੀ ਹੋ ਰਿਹਾ ਹੈ, ਪਿਓਰ ਕਰੇਪ ਦਾ ਫੈਬਰਿਕ ਹੈ। ਇਹਦਾ ਘੇਰਾ, ਨੈਕ, ਬਾਜੂ ਸਾਰਾ ਕੁਝ ਰੈਡੀ ਕਰਨਾ ਹੈ। ਇਦਾਂ ਦੇ ਹੋਰ ਪਿਆਰੇ ਪਿਆਰੇ ਡਿਜ਼ਾਈਨ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਇਹ ਡਿਜ਼ਾਈਨ ਕਿਵੇਂ ਦੇ ਲੱਗਦੇ ਆ। ਧੰਨਵਾਦ ਜੀ।